ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਆ ਜਿਹੜੀ ਕੱਲ ਦੀ ਫਤੇਗੜ ਸਾਹਿਬ ਦੀ ਉਹ ਵੀਡੀਓ ਵਾਇਰਲ ਹੋ ਰਹੀ ਹੈ ਜਿਨ੍ਹਾਂ ਨੇ ਟੋਪੀਆਂ ਲਾਈਆਂ ਅਸੀਂ ਵੀ ਕੱਲ ਹੀ ਚਾਲੇ ਮਾਰਿਆ ਫਤੇਗੜ ਸਾਹਿਬ ਤੋਂ ਤੇ ਅੱਜ ਆ ਕੇ ਸਾਨੂੰ ਰਾਜਪੁਰਾ ਰਾਤ ਪੈ ਗਈ ਤੇ ਅੱਜ ਅੱਜ ਹੁਣ ਅਸੀਂ ਇਸ ਟਾਈਮ ਦੁੱਧਾਤਾਰੀ ਗੁਰਦੁਆਰੇ 'ਚ ਬੈਠੇ ਆਂ ਜਿਹੜੀਆਂ ਉਹ ਟੋਪੀਆਂ ਲਾਹਣਾਂ ਨੇ ਉਹਨਿਆਂਕ ਬੱਚੇ ਨੇ ਚਲੋ ਬੱਚਾ ਅਣਜਾਣ ਸੀ ਚਲੋ ਕਿਵੇਂ ਲਾ ਲਉ ਉਹਨੇ ਟੋਪੀਆਂ ਲਾਹਣਾਂ ਨੇ ਅੱਗੇ ਤੋਂ ਗਲਤੀ ਚੱਲ ਨਾ ਕਰੇ ਤਾਂ ਚੰਗੀ ਗੱਲ ਆ ਬਾਕੀ ਸਿਰੇ ਅਸੀਂ ਵੀ ਜਾ ਕੇ ਆਏ ਆ ਵੀ ਇਹ ਤਾਂ ਬਹੁਤ ਗਲਤ ਗੱਲ ਆ ਜਿਹੜੇ ਉਹਨਾਂ ਨੇ ਟੋਪੀਆਂ ਲਾਈਆਂ ਨੇ ਉਹਨੇ ਅੰਗ ਬੱਚੇ ਨੇ ਕਿਉਂ ਕਿਸੇ ਨੂੰ ਕਿਸੇ ਦੀ ਕੋਈ ਪਾਵਨਾ ਨਾਲ ਆਉਂਦਾ ਕੋਈ ਕੋਈ ਪਾਵਨਾ ਨਾਲ ਆਉਂਦਾ ਇੱਕ ਗੱਲ ਹੋਰ ਆ ਵੀ ਸਾਰੇ ਇੱਕ ਜਾਤ ਦੇ ਨਹੀਂ ਆਉਂਦੇ ਵੀ ਉਹ ਸਾਰੇ ਸਿੱਖ ਨਹੀਂ ਹੋਣੇ ਬੰਦੇ ਕੋਈ ਹਿੰਦੂ ਫੈਮਿਲੀ ਨੂੰ ਬਿਲੋਂਗ ਕਰਦਾ ਕੋਈ ਅਲੱਗ-ਅਲੱਗ ਜਾਤਾਂ ਦੇ ਬੰਦੇ ਵੀ ਹੁੰਦੇ ਆ ਉਸ ਟਾਈਮ ਹੁਣ ਜਿਨ੍ਹਾਂ ਨੂੰ ਆਪਣੇ ਇਤਿਹਾਸ ਦਾ ਨਹੀਂ ਪਤਾ ਗੱਲ ਕਰ ਸਰਦਾ ਨਾਲ ਆਉਂਦੇ ਆ ਜੇ ਆਪਾਂ ਉਹਨਾਂ ਦੀਆਂ ਟੋਪੀਆਂ ਲਾਉਣੇ ਤੇ ਉਹਨਾਂ ਦੇ ਦੇਖ ਲਾ ਮਨ ਚ ਕੀ ਜਾਂਦੀ ਹੋ ਗੱਲ ਵੀ ਯਾਰ ਉਹਨਾਂ ਨੇ ਯਾਰ ਆਪਸੀਂ ਉਹਨਾਂ ਦੇ ਦਰਤੇ ਗਏ ਉਹਨਾਂ ਦੇ ਦਰਬਾਰ ਗਏ ਉਹਨਾਂ ਨੇ ਸਾਡੀਆਂ ਟੋਪੀਆਂ ਲਾ ਲਈਆਂ ਬਾਕੀ ਫੇਰ ਤੁਸੀਂ ਟੋਪੀਆਂ ਲਾਈਆਂ ਉਹਨਾਂ ਨੂੰ ਕੁਝ ਦਿੱਤਾ ਨਹੀਂ ਕੋਈ ਰਮਾਲਾ ਦੇਣਾ ਸੀ ਕੋਈ ਰਮਾਲ ਦੇਣੀ ਸੀ ਜਾਂ ਕੋਈ ਪਰਨਾ ਇਹਦਾ ਕੋਈ ਥਾਣਾ ਰੱਖ ਕੇ ਰੱਖਣਾ ਸੀ ਮੋਢੇ ਤੇ ਵੀ ਵੀ ਚਲੋ ਵੀ ਅਸੀਂ ਤੁਹਾਡੀਆਂ ਟੋਪੀਆਂ ਲਾਉਣੀਆਂ ਤੇ ਤੁਹਾਨੂੰ ਕੋਈ ਉਹਦੇ ਥਰੂ ਉਹਦੇ ਵੀ ਟੋਪੀ ਲਾਈਏ ਤੁਹਾਨੂੰ ਕੋਈ ਚੀਜ਼ ਦੇਵਾਂਗੇ ਵੀ ਇਹ ਤਾਂ ਬਣੀ ਗੱਲ ਆ ਤੁਸੀਂ ਟੋਪੀਆਂ ਲਾ ਲਈਆਂ ਬਾਕੀ ਸਾਰੇ ਉਹ ਬੱਚਾ ਸੀ ਤੇ ਹੁੰਦਾ ਦਾ ਦੇਖ ਹਰ ਵਾਰੀ ਆਏ ਆ ਅਸੀਂ ਤਾਂ ਇਹੀ ਬੇਨਤੀ ਕਰਨਾ ਚਾਹੁੰਦੇ ਆ ਯਾਰ ਤੁਸੀਂ ਟੋਪੀਆਂ ਨਾ ਲਾਇਆ ਕਰੋ ਹੁਣ ਉਹਦੀ ਅਸੀਂ ਵੀਡੀਓ ਥੱਲੇ ਕਮੈਂਟ ਦੇਖੇ ਉਹ ਬੱਚੇ ਦੀ ਕੋਈ ਕਹਿੰਦਾ ਸੀ ਗੁਰੂ ਘਰ ਜਾਣਾ ਛੱਡਦਾ ਕੋਈ ਕਹਿੰਦਾ ਸਾਰਾ ਸਮਾਗਮ ਨਿਬੜ ਜਾਣ ਦੇ ਛੋਟੇ ਛੱਬ ਜਾਂਦਿਆਂ ਦਾ ਫਿਰ ਅਸੀਂ ਫੇਰ ਜਾਵਾਂਗੇ ਕੋਈ ਕਹਿੰਦਾ ਧਰਮ ਦੇ ਠੇਕੇਦਾਰ ਕੋਈ ਕੁਛ ਕੋਈ ਕੁਛ ਬਸ ਇਹੀ ਗਾਣਾ ਜਾਉਣੇ ਆ ਵੀ ਤੁਸੀਂ ਸਿੱਖ ਧਰਮ ਨੂੰ ਨਾ ਪੰਥ ਨੂੰ ਬਦਨਾਮ ਕਰੋ ਪੰਥ ਨੇ ਵੀ ਵੀਡੀਓ ਪਾਈਆਂ ਨੇ ਤਾਂ ਕਰਕੇ ਵੀ ਤੁਸੀਂ ਇਹ ਚੀਜ਼ ਨਾਲ ਵੀ ਪੰਥ ਤੇ ੱੱੱੱੱੱ ਲੱਗਦਾਗਾ ਕੀ ਗੱਲ ਆ ਟੋਪੀਆਂ ਦੀ ਅਸੀਂ ਵੀ ਹੁਣ ਜਾ ਕੇ ਆਏ ਅਸੀਂ ਕਿਸੇ ਦੀ ਟੋਪੀ ਨਹੀਂ ਲਾਹੀ ਸਮਝਣ ਸਮਝਦੀ ਸੋਚ ਸੋਚ ਦੀ ਬੰਦੇ ਦਾ ਫਰਕ ਹੁੰਦਾਗਾ ਉਹਦੀ ਸੋਚ ਉੱਥੇ ਟੋਪੀਆਂ ਦੀਆਂ ਕਿ ਨਿਬੜ ਗਈ ਜਿਹੜੀ ਹੁਣ ਸਾਡੀ ਸੋਚ ਆ ਪਰ ਸਾਨੂੰ ਇਹ ਚੀਜ਼ ਤੋਂ ਕੋਈ ਮਸਲਾ ਨਹੀਂ ਹੈਗਾ ਵੀ ਕਿਸੇ ਨੇ ਟੋਪੀ ਲੇਤੀ ਆ ਜਾਂ ਕੋਈ ਕਿਵੇਂ ਆਇਆ ਕੋਈ ਆਪਦੀ ਸਰਦਾ ਭਾਵਨਾ ਨਾਲ ਆਇਆ ਯਾਰ ਹੁਣ ਤੁਸੀਂ ਲਾ ਲਓ ਵੀ ਜਿੰਨੇ ਜਿੰਨੇ ਵੀ ਲੰਗਰ ਲਾਏ ਆ ਸਾਰੇ ਮੋਨੇ ਕੋਨੇ ਸੀ ਕੋਈ ਸਰਦਾਰ ਮਿਲਦਾ ਛਿਟਾਵਾ ਵੀ ਲੈ ਹੁਣ ਉਹਨਾਂ ਦੇ ਕੋਈ ਸਰਦਾ ਭਾਵਨਾ ਨਹੀਂ ਹੈਗੀ ਆਪਾਂ ਦੋ ਦਿਨ ਆ ਕੇ ਟੋਪੀਆਂ ਲਾ ਲਈਆਂ ਤੁਸੀਂ ਲਾ ਲਓ ਵੀ ਜਿਨ੍ਹਾਂ ਨੇ ਲੰਗਰ ਲਾਏ ਆ ਉਹਨਾਂ ਨੂੰ ਜਿਨ੍ਹਾਂ ਨੂੰ 15 15 20 20 ਦਿਨ ਹੋ ਗਏ ਉਹਨਾਂ ਦੇ ਕੋਈ ਯਾਰ ਸਰਦਾ ਭਾਵਨਾ ਨਹੀਂ ਹੈਗੀ ਜੋਨਾਂ ਚ ਕੋਈ ਸਰਦਾਂ ਭਾਵਨਾ ਕੀ ਉਹਨਾਂ ਨੇ ਫੇਰ ਹੀ ਆ ਕੇ ਲੰਗਰ ਲਾਇਆ ਜਿਨ੍ਹਾਂ ਨੇ ਆਪਦੇ ਪਰਿਵਾਰ ਦਾ ਮੂੰਹ ਨਹੀਂ ਦੇਖਿਆ 15-15 ਦਿਨਾਂ ਤੋਂ ਆਉਦੇ ਬੱਚਿਆਂ ਨੂੰ ਛੱਡ ਕੇ ਆ ਕੋਈ ਆਉਦੇ ਬੱਚੇ ਨਾ ਲੈ ਕੇ ਆਇਆ ਅਸੀਂ ਉਹਨਾਂ ਲੰਗਰਾਂ 'ਚ ਜਾ ਕੇ ਦੇਖਿਆ ਉਹਨਾਂ ਨੂੰ ਨਹਾਉਣ ਤੱਕ ਦਾ ਟਾਈਮ ਨਹੀਂ ਮਿਲਦਾ ਉਹੀ ਦਾਲਾਂ ਪਾਲਾ ਉਹਨਾਂ ਦੇ ਕੱਪੜਿਆਂ ਤੇ ਲੱਗ ਰਹੀਆਂ ਨੇ ਕਿਨੇ-ਕਿਨੇ ਬੱਚੇ ਵਿੱਚ ਰੋਲੀ ਫਿਰਦੇ ਆ ਉਹ ਯਾਰ ਸਰਦੀ ਆ ਉਹਨਾਂ ਦੀ ਐਵੇਂ ਨਹੀਂ ਕਰੀਦਾ ਹੁੰਦਾ ਵੀ ਤੁਸੀਂ ਕਿਸੇ ਨੂੰ ਬੇਇੱਜ਼ਤ ਕਰਦੋਂ ਬਾਕੀ ਇਹ ਬਹੁਤ ਮਾੜੀ ਗੱਲਾਂ ਵੀ ਚਲੋ ਅੱਗੇ ਤੋਂ ਨਾ ਕਰਨਗੇ ਇਹ ਬੱਚੇ ਔਰ ਵੀ ਨਾ ਕਰੂੰ ਵੀ ਆਪਣੇ ਹੁਣ ਤੁਸੀਂ ਲਾ ਲਓ ਵੇ ਇਹ ਕਿੰਨੇ ਵੀਡੀਓ ਪੰਨਿਆਂ ਨੇ ਹੁੰਦਾ ਹਰ ਸਾਲ ਹੀ ਆ ਪਤਾ ਨਹੀਂ ਕੋਈ ਭਾਈ ਮਸ਼ਹੂਰ ਹੋਣ ਦੇ ਮਾਰੇ